ਤੁਸੀਂ ਬਠਿੰਡਾ ਫਾਇਰ ਬ੍ਰਿਗੇਡ ਚੌਂਕ ਤੋਂ ਇਸ ਵਕਤ ਦੀ ਜੇਕਰ ਗੱਲ ਕਰੀਏ ਤਾਂ ਨਾਕਾਬੰਦੀ ਕੀਤੀ ਗਈ ਹੈ। ਹਾਲਾਂਕਿ ਪੁਲਿਸ ਦੀ ਜਿਹੜੀ ਚੈਕਿੰਗ ਹੈ ਉਹ ਚੱਲਦੀ ਰਹਿੰਦੀ ਹੈ ਮਾੜੇ ਅਨਸਰਾਂ ਦੇ ਖਿਲਾਫ, ਪਰ ਸਮੇਂ-ਸਮੇਂ ਤੇ ਸਰਪ੍ਰਾਈਜ਼ ਚੈਕਿੰਗਾਂ ਵੀ ਜਿਹੜੀਆਂ ਪੁਲਿਸ ਦੇ ਵੱਲੋਂ ਕੀਤੀਆਂ ਜਾਂਦੀਆਂ ਨੇ। ਸਰਪ੍ਰਾਈਜ਼ ਚੈਕਿੰਗ ਤੋਂ ਮਤਲਬ ਕੁਝ ਖਾਸ ਜਿਹੜੇ ਇਨਫੋਰਮੇਸ਼ਨ ਬੇਸ ਤੇ ਚੈਕਿੰਗ ਕੀਤੀ ਜਾਂਦੀ ਹੈ। ਸੋ ਫਿਲਹਾਲ ਜੇਕਰ ਗੱਲ ਕਰੀਏ ਤਾਂ ਇੱਥੇ ਮੌਕੇ ਤੇ ਕਾਰਵਾਈ ਤੇ ਮੌਕੇ ਤੇ ਹੀ ਜਿਹੜੇ ਕਾਗਜ਼ ਪੱਤਰ ਉਹ ਚੈੱਕ ਕੀਤੇ ਜਾ ਰਹੇ ਨੇ। ਜੇਕਰ ਗੱਲ ਕਰੀਏ ਤਾਂ ਦੇਖੋ, ਵਿਦਆਊਟ HRSD plate ਜਿਹੜਾ ਇਸ ਵਹੀਕਲ ਨੂੰ ਰੋਕਿਆ ਗਿਆ, ਇਹ ਵੀ ਜਿਹੜੇ ਵਹੀਕਲ ਨੇ ਉਹ ਰੋਕੇ ਗਏ ਤੇ ਜਿਹੜੀ ਕਾਰਵਾਈ ਦੀ ਗੱਲ ਕਰੀਏ ਤਾਂ ਉਹ ਇੱਥੇ ਕੀਤੀ ਜਾ ਰਹੀ ਹੈ ਬਠਿੰਡਾ ਦੇ ਫਾਇਰ ਬ੍ਰਿਗੇਡ ਚੌਂਕ। ਤਾਂ ਬਿਲਕੁਲ ਤੁਸੀਂ ਦੇਖ ਰਹੇ ਹੋ ਤਸਵੀਰਾਂ ਬਠਿੰਡਾ ਦੇ ਫਾਇਰ ਬ੍ਰਿਗੇਡ ਚੌਂਕ ਤੋਂ, ਜਿੱਥੇ ਕਿ ਇਹ ਜਿਹੜੀ ਚੈਕਿੰਗ ਪੁਲਿਸ ਦੀ ਉਹ ਕੀਤੀ ਜਾ ਰਹੀ ਹੈ ਤੇ ਲੋਕਾਂ ਨੂੰ ਇੱਥੇ ਜਿਹੜੇ ਸ਼ੱਕੀ ਲੋਕ ਨੇ ਉਹਨਾਂ ਨੂੰ ਰੋਕਿਆ ਜਾ ਰਿਹਾ। ਦੂਜੇ ਪਾਸੇ ਹੋਰ ਜਿਹੜੇ ਵਹੀਕਲ ਨੇ ਉਹਨਾਂ ਨੂੰ ਇੱਥੇ ਮੌਕੇ ਤੇ ਰੋਕਿਆ ਗਿਆ ਤੇ ਜਿਹੜੀ ਜਾਂਚ ਪੜਤਾਲ ਆਪਣੀ ਉਹ ਕੀਤੀ ਜਾ ਰਹੀ ਹੈ ਪੁਲਿਸ ਕਰਮਚਾਰੀਆਂ ਦੇ ਵੱਲੋਂ। ਸੋ ਤੁਸੀਂ ਫਿਲਹਾਲ ਤਸਵੀਰਾਂ ਫਾਇਰ ਬ੍ਰਿਗੇਡ ਚੌਂਕ ਤੋਂ ਦੇਖ ਰਹੇ ਹਾਂ। ਹਾਲਾਂਕਿ ਚਲਾਨ ਦੀ ਪ੍ਰਕਿਰਿਆ ਵੀ ਜਿਹੜੀ ਉਹ ਮੌਕੇ ਤੇ ਹੀ ਕੀਤੀ ਜਾ ਰਹੀ ਹੈ ਤੇ ਕਾਰਵਾਈ ਦੀ ਗੱਲ ਕਰੀਏ ਤਾਂ ਕਾਰਵਾਈ ਫਿਲਹਾਲ ਇਹ ਚੱਲ ਰਹੀ ਹੈ, ਪੁਲਿਸ ਦੀ ਜਿਹੜੀ ਚੈਕਿੰਗ ਉਹ ਕੀਤੀ ਜਾ ਰਹੀ ਹੈ। ਸੋ ਤਸਵੀਰਾਂ ਦਿਖਾਉਂਦੇ ਹਾਂ ਤੁਹਾਨੂੰ ਫਿਲਹਾਲ ਬਠਿੰਡਾ ਦੇ ਫਾਇਰ ਬ੍ਰਿਗੇਡ ਚੌਂਕ ਤੋਂ ਕਿ ਆਖਿਰ ਇਸ ਚੈਕਿੰਗ ਦੇ ਵਿੱਚ ਕਿੰਨੇ ਕੁ ਜਿਹੜੇ ਚਲਾਨ ਕੀਤੇ ਗਏ ਨੇ ਤੇ ਕਿੰਨੇ ਕੁ ਜਿਹੜੇ ਵਹੀਕਲ ਕੋਈ ਇੰਪਾਊਂਡ ਵੀ ਕੀਤਾ ਗਿਆ ਤੇ ਕਿਸ ਤਰ੍ਹਾਂ ਦੀ ਜਿਹੜੀ ਕਾਰਵਾਈ ਉਹ ਕੀਤੀ ਗਈ ਹੈ ਫਿਲਹਾਲ ਗੱਲ ਕਰੀਏ ਤਾਂ। ਸੋ ਫਿਲਹਾਲ ਇਹ ਦੇਖੋ, ਰੋਕਿਆ ਗਿਆ ਇਹਨੂੰ ਤੇ ਕੁਝ ਲੋਕ ਨੇ ਜਿਹੜੇ ਉਹ ਫੋਨ ਆਦਿ ਤੇ ਗੱਲ ਕਰਵਾਉਣ ਦੀ ਵੀ ਜਿਹੜੀ ਕੋਸ਼ਿਸ਼ ਕਰਦੇ ਨੇ। ਉਸ ਤਰ੍ਹਾਂ ਦੇ ਜਿਹੜੇ ਲੋਕਾਂ ਨੂੰ ਫਿਲਹਾਲ ਦੀ ਜੇਕਰ ਗੱਲ ਕਰੀਏ ਤਾਂ ਪੁਲਿਸ ਦੇ ਵੱਲੋਂ ਗ੍ਰਿਫਤ ਦੇ ਵਿੱਚ ਲਿਆ ਜਾ ਰਿਹਾ ਤੇ ਜਿਹੜੀ ਚੈਕਿੰਗ ਆਪਣੀ ਉਹਦੇ ਤੁਸੀਂ ਦੇਖੋ ਲੋਕ ਖੜੇ ਨੇ ਸਾਈਡ ਤੇ ਕਿ ਕਿਉਂਕਿ ਕਾਗਜ਼ ਕਿਸੇ ਕੋਲ ਨਹੀਂ ਹੁੰਦੇ ਜਾਂ ਕਿਸੇ ਤਰ੍ਹਾਂ ਦੀ ਕੋਈ ਕਾਗਜ਼ ਮਿਸਪਲੇਸ ਹੁੰਦਾ ਤਾਂ ਉਹ ਜਿਹੜਾ ਇੱਕ ਵਾਰ ਮੌਕਾ ਦਿੱਤਾ ਜਾਂਦਾ ਪੁਲਿਸ ਦੇ ਵੱਲੋਂ ਕਿ ਉਸ ਨੂੰ ਮੰਗਵਾ ਲਿਆ ਜਾਵੇ ਤੇ ਵੈਰੀਫਾਈ ਕਰਾ ਦਿੱਤਾ ਜਾਵੇ ਕਿ ਉਹ ਕੋਈ ਮਾੜਾ ਅਨਸਰ ਤਾਂ ਨਹੀਂ ਜਾਂ ਕਿਸੇ ਤਰ੍ਹਾਂ ਦੀ ਕੋਈ ਕ੍ਰਿਮੀਨਲ ਐਕਟੀਵਿਟੀ ਦੇ ਵਿੱਚ ਇਨਵੋਲਵ ਤਾਂ ਨਹੀਂ। ਸੋ ਇਸ ਤਰ੍ਹਾਂ ਜਿਹੜੇ ਲੋਕ ਨੇ ਉਹਨਾਂ ਨੂੰ ਤੁਸੀਂ ਦੇਖੋ, ਇਹ ਸਾਡੇ ASI ਨੇ, ਅਧਿਕਾਰੀ ਨੇ, ਜੋ ਕਿ ਪੈਨੀ ਨਜ਼ਰ ਦੇ ਨਾਲ ਲੋਕਾਂ ਜਿਹੜੇ ਸ਼ਰਾਰਤੀ ਲੋਕ ਨੇ ਉਹਨਾਂ ਤੇ ਨਿਗਾਹ ਰੱਖੀ ਜਾਂਦੀ ਹੈ ਇਹਨਾਂ ਦੇ ਵੱਲੋਂ ਤੇ ਮੌਕੇ ਤੇ ਹੀ ਜਿਹੜਾ ਉਹ ਰੋਕਿਆ ਜਾਂਦਾ ਕਿ ਆਖਿਰ ਕਿਸ ਤਰ੍ਹਾਂ ਜਿਹੜਾ ਲੋਕ ਨੇ ਉਹ ਕ੍ਰਾਈਮ ਤੋਂ ਨਾ ਕਰ ਸਕਣ ਅਤੇ ਪੁਲਿਸ ਦੀ ਗ੍ਰਿਫਤ ਤੋਂ ਨਾ ਬਚ ਸਕਣ। ਸੋ ਫਿਲਹਾਲ ਇਹ ਬਠਿੰਡਾ ਦੇ ਫਾਇਰ ਬ੍ਰਿਗੇਡ ਚੌਂਕ ਤੋਂ ਇਸ ਵਕਤ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਲੋਕਾਂ ਨੂੰ ਰੋਕਿਆ ਜਾ ਰਿਹਾ ਹੈ ਤੇ ਜਿਹੜੀ ਬਾਰੀਕੀ ਦੇ ਨਾਲ ਚੈਕਿੰਗ, ਜਾਂਚ ਪੜਤਾਲ ਉਹ ਇੱਥੇ ਮਿਲੇਗੀ। ਇਹ ਤੁਸੀਂ ਦੇਖੋ, ਕਾਗਜ਼ ਦੇਖਣ ਦੇ ਲਈ ਰੋਕਿਆ ਗਿਆ ਹੈ, ਕਾਗਜ਼ ਚੈੱਕ ਕੀਤੇ ਜਾ ਰਹੇ ਨੇ। ਸੋ ਬਿਲਕੁਲ ਫੋਨ ਦੇ ਉੱਪਰ ਸਿਫਾਰਸ਼ਾਂ ਵੀ ਆਉਂਦੀਆਂ ਨੇ ਤੇ ਲੋਕ ਨੇ ਉਹ ਫਿਲਹਾਲ ਹੁਣ ਸ਼ਾਇਦ ਕਿਸੇ ਨੂੰ, ਇਹ ਦੇਖੋ ਤੁਸੀਂ, ਰੋਕਣ ਦੇ ਨਾਲ ਨਾਲ ਚੈਕਿੰਗ ਵੀ ਜਿਹੜੀ ਉਹ ਇੱਥੇ ਤੁਹਾਨੂੰ ਮਿਲੇਗੀ ਦੇਖਣ ਨੂੰ ਕਿ ਕਿਸ ਤਰ੍ਹਾਂ ਜਿਹੜਾ ਨਾਕੇ ਤੇ SHO ਕੋਤਵਾਲੀ ਜਿਹੜੇ ਨੇ ਉਹ ਖੁਦ ਮੌਜੂਦ ਹੈ। ਤੇ ਕਿਉਂਕਿ ਇਹ ਬਿਜ਼ੀ ਰੋਡ ਹੈ, VIP road ਹੈ, ਸਟੇਸ਼ਨ ਵੱਲ ਨੂੰ ਰਸਤਾ ਜਾਂਦਾ ਹੈ ਤੇ ਬੱਸ ਸਟੈਂਡ ਦੇ ਵੱਲ ਹੋ ਜਾਂਦਾ ਹੈ। ਸੋ ਇਸ ਕਰਕੇ ਇਸ ਰੋਡ ਤੇ ਜਿਹੜੀ ਚੈਕਿੰਗ ਉਹ ਬਿਲਕੁਲ ਕੀਤੀ ਜਾਂਦੀ। ਸੋ ਗੱਲ ਕਰੀਏ ਤਾਂ ਕੀ ਕਾਰਵਾਈ ਜਿਹੜੀ ਫਿਲਹਾਲ ਕੀਤੀ ਗਈ, ਸੋ SHO ਕੋਤਵਾਲੀ ਨੇ ਸਾਡੇ ਨਾਲ ਗੱਲਬਾਤ ਕਰਦੇ ਹਾਂ। ਸਰ, ਕੀ ਕਹਿਣਾ ਚਾਹੋਗੇ, ਨਾਕਾਬੰਦੀ ਕੀਤੀ ਜਾ ਰਹੀ ਹੈ ਅੱਜ, ਕਿਸ ਤਰ੍ਹਾਂ ਚੈਕਿੰਗ?
ਅੱਜ ਮਾਨਯੋਗ SSP ਸਾਹਿਬ ਬਠਿੰਡਾ ਵੱਲੋਂ ਮਤਲਬ ਕਿ ਸਪੈਸ਼ਲ ਨਾਕਾਬੰਦੀ ਕਰਵਾਈ ਗਈ ਹੈ, ਜਿਹੜੀ ਕਿ ਹੁਣ ਤੁਸੀਂ ਦੇਖ ਰਹੇ ਹੋ, ਇਹ ਪਿਛਲੇ ਕੁਝ ਘੰਟਿਆਂ ਤੋਂ ਜਾਰੀ ਹੈ, ਜਿਹੜੀ ਅਗਲੇ ਸਮੇਂ ਤੱਕ ਜਾਰੀ ਰਹੂਗੀ। ਇਹ ਨਾਕਾਬੰਦੀ ਦਾ ਸਪੈਸ਼ਲ ਅੱਜ ਸਾਡਾ ਕਿਹੜਾ ਹੈਗਾ ਜ਼ਿਆਦਾ ਫੋਰਸ PCR ਦੀ ਮਦਦ ਦੇ ਨਾਲ ਇਹ ਤੇ ਥਾਣੇ ਕੋਤਵਾਲੀ ਦੀ ਫੋਰਸ ਦੀ ਮਦਦ ਨਾਲ ਕੀਤੀ ਗਈ ਹੈ। ਇਸ ਨੂੰ ਮਤਲਬ ਕਿ ਟਾਈਟ ਪੋਜੀਸ਼ਨ ਦੇ ਵਿੱਚ ਕੀਤਾ ਗਿਆ ਤਾਂ ਕਿ ਜਿਹੜੇ ਮਾੜੇ ਅਨਸਰ ਨੇ, ਕੋਈ ਮੋਟਰਸਾਈਕਲ ਵਾਲੇ ਨੇ, ਬਿਨਾਂ ਨੰਬਰ ਪਲੇਟਸ ਤੋਂ ਨੇ ਜਾਂ ਮੂੰਹ ਬੰਨ੍ਹ ਕੇ ਰੱਖਦੇ ਨੇ ਜਾਂ ਟ੍ਰਿਪਲ ਰਾਈਡਿੰਗ ਨੇ, ਉਹਨਾਂ ਤੇ ਟਾਰਗੇਟ ਕੀਤਾ ਜਾ ਰਿਹਾ। ਜੇ ਕੋਈ ਆਮ ਸ਼ਹਿਰੀ ਹੈਗਾ, ਉਸ ਨੂੰ ਕਈ ਵਾਰ ਵਾਰਨਿੰਗ ਦੇ ਕੇ ਵੀ ਛੱਡਿਆ ਜਾਂਦਾ, ਲੇਕਿਨ ਜੇ ਕੋਈ ਕ੍ਰਿਮੀਨਲ ਟਾਈਪ ਦਾ ਬੰਦਾ ਹੈਗਾ, ਜਿਸ ਦੇ ਕੋਲੇ ਬਿਲਕੁਲ ਡਾਕੂਮੈਂਟ ਨਹੀਂ, ਬਿਨਾਂ ਨੰਬਰ ਪਲੇਟ ਤੋਂ ਆ, ਕੋਈ ਹੋਰ ਆ, ਉਹਨਾਂ ਦਾ ਚਲਾਨ ਵੀ ਕੀਤਾ ਜਾਂਦਾ ਤੇ ਵਹੀਕਲ ਨੂੰ ਬੰਦ ਵੀ ਕੀਤਾ ਜਾਂਦਾ।
ਕਿੰਨੇ ਕੁ ਜਿਹੜੇ ਚਲਾਨ ਹੁਣ ਤੱਕ ਹੋਏ?
ਦੇਖੋ, ਹੁਣ ਤੱਕ ਅਸੀਂ ਕਿਹੜਾ ਹੈਗਾ 10 ਦੇ ਕਰੀਬ ਚਲਾਨ ਕਰ ਚੁੱਕੇ ਹਾਂ, ਜਿਹੜੇ ਕਿ ਲਗਾਤਾਰ ਜਾਰੀ ਹੈ। ਸਾਡਾ ਮੇਨ ਕਿਹੜਾ, ਮੈਂ ਪਹਿਲਾਂ ਵੀ ਦੱਸਿਆ, ਮੇਨ ਸਖਤੀ ਇਸ ਪੁਆਇੰਟ ਤੇ ਹੈਗੀ ਹੈ ਕਿ ਕੋਈ ਵੀ ਕਿਹੜਾ ਮਾੜਾ ਅਨਸਰ ਆ, ਕਿਵੇਂ ਸ਼ਾਮ ਨੂੰ ਆ, ਹੁਣ ਹਨੇਰੇ ਸਮੇਂ ਤੋਂ ਪਹਿਲਾਂ ਕੋਈ ਵਾਰਦਾਤ ਨੂੰ ਜਾਂ ਇਲਜ਼ਾਮ ਦੇ ਕੇ ਕਈ ਵਾਰੀ ਚਲੇ ਜਾਂਦੇ ਆ, ਉਹਨਾਂ ਦੀ ਸ਼ਨਾਖਤ ਹੋ ਸਕੇ ਤੇ ਉਹਨਾਂ ਤੇ ਨੱਥ ਪਾਈ ਜਾ ਸਕੇ।
ਅੱਛਾ, ਇੰਪਾਊਂਡ ਵੀ ਕੀਤੇ ਗਏ ਕੋਈ ਵਹੀਕਲ ਫਿਲਹਾਲ?
ਤੇ ਫਿਲਹਾਲ ਕੋਈ ਵਹੀਕਲ ਇੰਪਾਊਂਡ ਨਹੀਂ ਕੀਤਾ। ਇੱਕ ਵਹੀਕਲ ਥੋੜਾ ਜਿਹਾ ਹਜੇ ਡਾਊਟਫੁਲ ਹੈਗਾ, ਉਹਦੇ ਕੋਲ ਕਾਗਜ਼ ਨਹੀਂ ਗੇ, ਲੇਕਿਨ ਹਜੇ ਅਸੀਂ ਵੇਟ ਕਰ ਰਹੇ ਹਾਂ ਕੋਈ ਡਾਕੂਮੈਂਟ ਪੇਸ਼ ਕਰਦਾ ਕਿ ਨਹੀਂ, ਫਿਰ ਉਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਊਗੀ।
ਅੱਛਾ, ਲਗਾਤਾਰ ਸਰ ਲੋਕ ਵੀ ਸੁਰੱਖਿਅਤ ਮਹਿਸੂਸ ਕਰਦੇ ਨੇ ਇਸ ਤਰ੍ਹਾਂ ਦੀ ਨਾਕਾਬੰਦੀ ਦੇਖ ਕੇ ਆਪਣੇ ਆਪ ਨੂੰ, ਕਿਉਂਕਿ ਇਹ ਬਹੁਤ ਹੀ ਬਿਜ਼ੀ ਰੋਡ ਹੈ, ਤਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ, ਪੁਲਿਸ ਕਿਸ ਤਰ੍ਹਾਂ ਲੋਕਾਂ ਦੀ ਸੇਵਾ ਕਰਦੀ ਹੈ?
ਬਿਲਕੁਲ ਜੀ, ਜਿੱਥੇ ਕਿਹੜੇ ਹੈਗੇ ਆ ਮਾੜੇ ਅਨਸਰਾਂ ਨੂੰ ਪੁਲਿਸ ਦਾ ਭੈ ਰਹਿੰਦਾ ਹੈਗਾ, ਤੇ ਕਿਹੜੇ ਆਮ ਸਿਵਲੀਅਨ ਨੇ, ਉਹ ਨਾਕੇ ਤੋਂ ਕਿਹੜਾ ਹੈਗਾ ਨਾਕੇ ਨਾਲ ਸੁਰੱਖਿਅਤ ਮਹਿਸੂਸ ਕਰਦੇ ਆ, ਕਿਉਂਕਿ ਪੁਲਿਸ ਹੋਊਗੀ, ਨਾਕਾਬੰਦੀ ਹੋਊਗੀ ਤੇ ਉਹਨਾਂ ਨੂੰ ਕਿਹੜਾ ਮਾੜਾ ਅਨਸਰ ਨੇੜੇ ਨਹੀਂ ਆਊਗਾ। ਤੇ ਮੈਂ ਸ਼ਹਿਰ ਵਾਸੀਆਂ ਨੂੰ ਇਹੀ ਅਪੀਲ ਕਰੂੰਗਾ ਕਿ ਆਪਣੇ ਤੁਸੀਂ ਡਾਕੂਮੈਂਟੇਸ਼ਨ ਪ੍ਰੋਪਰ ਰੱਖੋ। ਜੇ ਤੁਹਾਡੇ ਕੋਲ ਫਿਜ਼ੀਕਲ ਰੂਪ ਨਹੀਂ ਹੈ, ਡਿਜੀ ਲਾਕਰ ਦੇ ਵਿੱਚ ਰੱਖੋ। ਸਾਡਾ ਮਕਸਦ ਤੁਹਾਨੂੰ ਕੋਈ ਚਲਾਨ ਦੇ ਵਿੱਚ ਬੰਨ੍ਹ ਕੇ ਨਹੀਂ ਰੱਖਣਾ ਹੈਗਾ, ਸਾਡਾ ਮਕਸਦ ਤੁਹਾਨੂੰ ਸਿਕਿਉਰ ਰੱਖਣਾ ਹੈਗਾ ਤੇ ਮਾੜੇ ਅਨਸਰ ਨੇ ਜਾਂ ਕੋਈ ਹੋਰ ਘਟਨਾ ਨੂੰ ਅੰਜਾਮ ਦੇਣ ਦੀ ਤਾਕ ਦੇ ਵਿੱਚ ਆਪਦੇ ਆਪ ਨੂੰ ਲੁਕਾ ਕੇ ਰੱਖਿਆ, ਉਹਨਾਂ ਤੇ ਕਾਰਵਾਈ ਕਰਨਾ ਹੈਗਾ।
ਸਹਿਯੋਗ ਵੀ ਮੰਗਦੇ ਹੋ ਸਰ ਲੋਕਾਂ ਤੋਂ?
ਆ ਪੁਲਿਸ ਦੇਖੋ ਜੀ, ਕਿਹੜੀ ਪੁਲਿਸ ਪ੍ਰਸ਼ਾਸਨ ਦੀ ਡਿਊਟੀ ਹੈਗੀ ਆ, ਇਹ ਹੈ ਹੀ ਸ਼ਹਿਰ ਵਾਸੀਆਂ ਲਈ ਹੈਗੀ ਆ। ਉਹਨਾਂ ਦੇ ਲਾਅ ਐਂਡ ਆਰਡਰ ਨੂੰ ਅਸੀਂ ਮੇਨਟੇਨ ਰੱਖਣਾ, ਉਹਨਾਂ ਨੂੰ ਸੁਰੱਖਿਆ ਰੱਖਣਾ। ਉਹਨੂੰ ਅਪੀਲ ਕਰਦੇ ਹਾਂ ਕਿ ਸਾਡੇ ਤੇ ਭਰੋਸਾ ਰੱਖੋ, ਸਹਿਯੋਗ ਦਿਓ। ਜੇਕਰ ਕੋਈ ਰੋਕਦਾ ਹੈਗਾ, ਡਾਕੂਮੈਂਟੇਸ਼ਨ ਤੁਸੀਂ ਦਿਖਾਓ ਤੇ ਪ੍ਰੋਪਰ ਕੋਈ ਮਾੜਾ ਅਨਸਰ ਹੈਗਾ, ਉਹਨਾਂ ਦੇ ਆਲੇ ਦੁਆਲੇ ਫਿਰਦਾ, ਤੇ ਉਹਦੀ ਇਤਲਾਹ ਦੇਣ ਦੇ ਵਿੱਚ ਵੀ ਅੱਗੇ ਆਓ।
ਸਰ, ਕੋਈ ਅੰਡਰਏਜ ਵੀ ਇੱਥੇ ਆਏ ਆ ਬੱਚੇ ਕੋਈ ਇਸ ਤਰ੍ਹਾਂ ਦੇ?
ਨਹੀਂ, ਫਿਲਹਾਲ ਅੱਜ ਦੇ ਨਾਕਾਬੰਦੀ 'ਚ ਕੋਈ ਐਸੀ ਚੀਜ਼ ਤਾਂ ਨਹੀਂ ਦੇਖੀ ਗਈ ਗੀ, ਲੇਕਿਨ ਪਰ ਟ੍ਰੈਫਿਕ ਪੁਲਿਸ ਸਾਡੀ ਲਗਾਤਾਰ, ਕਿਉਂਕਿ ਉਹਨਾਂ ਦਾ ਫੋਰਸ ਹੀ ਅਸਲੀ ਹੈਗੀ ਟ੍ਰੈਫਿਕ ਪੁਲਿਸ ਤੇ ਪੀਸੀਆਰ, ਉਹਨਾਂ ਦੁਆਰਾ ਜ਼ਰੂਰ ਕਿਹੜਾ ਹੈਗਾ ਇਸ ਤੇ ਲਗਾਤਾਰ ਡਰਾਈਵ ਚਲਾਈ ਜਾਂਦੀ ਰਹਿੰਦੀ।
ਨਿਗਾਹ ਰੱਖੀ ਜਾ ਰਹੀ ਹੈ। ਤਾਂ ਬਿਲਕੁਲ ਇਹ ਐਸਐਚਓ ਕੋਤਵਾਲੀ ਨੇ, ਜਿਨ੍ਹਾਂ ਨੇ ਸਾਫ਼ ਤੌਰ ਤੇ ਦੱਸਿਆ ਕਿ ਲੋਕਾਂ ਦੇ ਲਈ ਜਿਹੜੀ ਡਰਾਈਵ। ਹਾਂਜੀ ਹਾਂ,
ਸ਼ਹਿਰ ਵਾਸੀਆਂ ਨੂੰ ਆਮ ਪੁਲਿਸ ਵਾਲਿਆਂ ਤੋਂ ਡਰਨ ਦੀ ਲੋੜ ਨਹੀਂ, ਸਿਰਫ ਡਰ ਤਾਂ ਤੇ ਜਿਹੜੇ ਹੈਗੇ ਆ ਮਾੜੇ ਅਨਸਰਾਂ ਨੂੰ ਡਰ ਹੈ ਪੁਲਿਸ ਤੋਂ।
ਕੋਈ ਨਹੀਂ, ਕੋਈ ਨਹੀਂ,
ਤੇ ਇਸ ਵੇਲੇ ਨਾਕਾਬੰਦੀ ਹੈ, ਤੁਹਾਨੂੰ ਤਸਵੀਰਾਂ ਦਿਖਾਈ।
5-7 ਮਿੰਟ। ਤਾਂ ਬਿਲਕੁਲ ਲੋਕਾਂ ਤੋਂ ਵੀ ਜਿਹੜੀ ਸਾਥ ਦੀ ਅਪੀਲ ਉਹ ਪੁਲਿਸ ਦੇ ਵੱਲੋਂ ਕੀਤੀ ਗਈ ਹੈ। ਇਸ ਤੋਂ ਪਹਿਲਾਂ ਇੱਥੇ ਪੁਲਿਸ ਦੇ ਉੱਚ ਅਧਿਕਾਰੀ ਵੀ ਆਏ ਸੀ, ਉਹਨਾਂ ਦੇ ਵੱਲੋਂ ਵੀ ਜਿਹੜੀ ਇੱਥੇ ਚੈਕਿੰਗ ਮੌਜੂਦਗੀ ਦੇ ਵਿੱਚ ਕੀਤੀ ਗਈ ਸੀ। ਸੋ ਫਿਲਹਾਲ ਇਹ ਨਾਕਾਬੰਦੀ ਹੈ ਜਿਹੜੀ ਕਿ ਫਾਇਰ ਬ੍ਰਿਗੇਡ ਤੇ ਚੱਲ ਰਹੀ ਹੈ ਤੇ ਮਾੜੇ ਅਨਸਰਾਂ ਨੂੰ ਨੱਥ ਵੀ ਪਾਈ ਜਾਵੇ, ਉਹ ਉਸ ਦੇ ਲਈ ਜਿਹੜੀ ਇਹ ਚੈਕਿੰਗ ਬਠਿੰਡਾ ਪੁਲਿਸ ਦੇ ਵੱਲੋਂ ਕੀਤੀ ਗਈ ਹੈ। ਸੋ ਜਿਸ ਤਰ੍ਹਾਂ ਵੀ ਇੰਸਪੈਕਟਰ ਸਾਹਿਬ ਨੇ ਕਿਹਾ, ਉਸ ਤਰ੍ਹਾਂ ਦੀਆਂ ਹਦਾਇਤਾਂ ਦੀ ਸ਼ਹਿਰ ਵਾਸੀਆਂ ਨੂੰ ਪਾਲਣਾ ਕਰਨੀ ਚਾਹੀਦੀ ਹੈ ਤਾਂ ਜੋ ਆਪਾਂ ਮਾੜੇ ਅਨਸਰਾਂ ਤੋਂ ਬਚ ਸਕੀਏ ਤੇ ਜੇਕਰ ਕੋਈ ਮਾੜਾ ਅਨਸਰ ਤੁਹਾਨੂੰ ਦਿਖਦਾ ਤਾਂ ਉਸ ਦੀ ਇਤਲਾਹ ਪੁਲਿਸ ਨੂੰ ਦੇਣੀ ਚਾਹੀਦੀ। ਬੋਣੀ ਨਹੀਂ ਹੋਈ ਸੀ, ਹੈ ਬੋਣੀ ਨਹੀਂ ਹੋਈ।